ਸਮਾਜ ਭਲਾਈ ਦੇ ਖੇਤਰ ਦੇ ਵਿੱਚ ਔਰ ਪੰਥਕ ਸੇਵਾ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਹੈ। ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਪੰਥ ਦੇ ਵਿੱਚ ਚੱਲ ਰਿਹਾ ਮੌਜੂਦਾ ਸੰਕਟ ਹੈ। ਮੰਚ ਦੇ ਉੱਤੇ ਜਿਹੜੇ ਵਿਦਵਾਨ ਬੈਠੇ ਨੇ, ਇਹ ਮੇਰੇ ਅਧਿਆਪਕ ਵੀ ਨੇ, ਮੇਰੇ ਟੀਚਰ ਨੇ, ਮੈਂ ਇਹਨਾਂ ਤੋਂ ਪੜ੍ਹਿਆ। ਇਸ ਲਈ ਮੈਂ ਕੁਝ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। 2020 ਦੇ ਵਿੱਚ ਸ਼੍ਰੋਮਣੀ akali dal ਆਪਣਾ 100 ਸਾਲਾ ਸਥਾਪਨਾ ਵਰ੍ਹਾ ਮਨਾ ਰਿਹਾ ਸੀ। ਉਸ ਵਕਤ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਨਿਭਾ ਰਿਹਾ ਸੀ ਤੇ ਮੇਰੇ ਤੱਕ ਪਹੁੰਚ ਹੋਈ ਕਿ 2015 ਦੇ ਵਿੱਚ ਜੋ ਗਲਤੀਆਂ ਅਕਾਲੀ ਸਰਕਾਰ ਵੇਲੇ ਅਕਾਲੀ ਲੀਡਰਾਂ ਤੋਂ ਹੋਈ ਹੈ, ਉਹਦੀ ਅਸੀਂ ਕਈ ਵਾਰ ਮਾਫੀ ਮੰਗ ਚੁੱਕੇ ਹਾਂ, ਪਰ ਪੰਥ ਨੇ ਮਾਫੀ ਪ੍ਰਵਾਨ ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਬੁਲਾਇਆ ਜਾਏ, ਉੱਥੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਮਾਫੀ ਮੰਗੀਏ। ਤੁਸੀਂ ਸਾਨੂੰ ਤਨਖਾਹ ਲਾਓ, ਅਸੀਂ ਤਨਖਾਹ ਭੁਗਤੀਏ ਤੇ ਸ਼ਾਇਦ ਪੰਥ ਪ੍ਰਵਾਨ ਕਰ ਲਏ। ਮੈਂ ਉਸ ਵਕਤ ਕਿਹਾ, ਇਸ ਤਰ੍ਹਾਂ ਪ੍ਰਵਾਨਗੀ ਨਹੀਂ ਹੋਏਗੀ। ਜੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਰਾਹੀਂ ਪੰਥ ਤੋਂ ਪ੍ਰਵਾਨਗੀ ਚਾਹੁੰਦੇ ਹੋ ਤੇ ਤੁਹਾਨੂੰ ਆਪਣੇ ਅਹੁਦਿਆਂ ਦਾ ਤਿਆਗ ਕਰਕੇ ਆਉਣਾ ਪਏਗਾ। ਕਹਿੰਦੇ ਇਹ ਮੁਸ਼ਕਲ ਹੈ। ਮੈਂ ਕਿਹਾ ਠੀਕ ਹੈ, ਜੇ ਮੁਸ਼ਕਲ ਹੈ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਮਾਮਲੇ ਦੇ ਵਿੱਚ ਨਾ ਲੈ ਕੇ ਆਓ, ਤੁਸੀਂ ਆਪੇ ਜਾਓ, ਉੱਥੇ 3 ਦਿਨ ਸੇਵਾ ਕਰੋ ਤੇ ਘਰਾਂ ਨੂੰ ਚੱਲ ਜਾਓ। ਠੀਕ ਹੈ ਕਹਿੰਦੇ। 3 ਦਿਨ ਸ੍ਰੀ ਅਖੰਡ ਪਾਠ ਸਾਹਿਬ ਰਖਵਾਇਆ, ਭੋਗ ਪਾਏ, ਉੱਥੇ 3 ਦਿਨ ਸੇਵਾ ਕੀਤੀ, ਆਪੇ ਸੇਵਾ ਕੀਤੀ, ਆਪੇ ਘਰਾਂ ਨੂੰ ਚਲੇ ਗਏ। ਉਸ ਤੋਂ ਬਾਅਦ ਕਰੋਨਾ ਕਾਲ ਚੱਲ ਪਿਆ। 2022 ਦੇ ਵਿੱਚ ਫਿਰ ਮੇਰੇ ਤੱਕ ਅਪਰੋਚ ਕੀਤੀ ਕਿ ਗੱਲ ਬਣੀ ਨਹੀਂ ਹੈ, ਸਾਨੂੰ 2 ਸਾਲ ਹੋ ਗਏ ਆਪੇ ਉੱਥੇ ਜਾ ਕੇ ਬਰਤਨ ਮਾਂਜਦਿਆਂ ਨੂੰ, ਝਾੜੂ ਮਾਰਦਿਆਂ ਨੂੰ, ਪਰ ਗੱਲ ਜੀ ਬਣੀ ਨਹੀਂ। ਇੱਕ ਚਿੱਠੀ ਵੀ ਮੇਰੇ ਕੋਲ ਲੈ ਕੇ ਆਏ। ਕੌਣ ਲੈ ਕੇ ਆਇਆ ਉਹਨਾਂ ਦਾ ਨਾਂ ਕਰਨਾ ਦੱਸਣਾ ਵਾਜਬ ਨਹੀਂ ਹੈ। ਤੇ ਉਹਦੇ ਵਿੱਚ ਲਿਖਿਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣਾ ਚਾਹੁੰਦੇ ਹਾਂ।
ਅਸੀਂ ਆਪਣੀ ਭੁੱਲ ਦੀ ਖਿਮਾ ਜਾਚਨਾ ਮੰਗਣੀ ਚਾਹੁੰਦੇ ਹਾਂ। ਤਖਤ ਸ੍ਰੀ ਦਮਦਮਾ ਸਾਹਿਬ ਬੈਠੇ ਸੀ ਅਸੀਂ। ਮੈਂ ਕਿਹਾ ਕਿਸ ਭੁੱਲ ਦੀ? ਕਹਿੰਦੇ ਅਣਜਾਣੇ ਚ ਹੋਈਆਂ ਭੁੱਲਾਂ ਦੀ। ਮੈਂ ਕਿਹਾ ਅਣਜਾਣੇ ਚ ਹੋਈਆਂ ਭੁੱਲਾਂ ਦੀ ਤਾਂ ਅਸੀਂ ਵੀ ਮਾਫੀ ਮੰਗਦੇ ਹਾਂ ਰੋਜ਼ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ। ਹਰ ਸਿੱਖ ਹੀ ਮੰਗਦਾ ਸੱਚੇ ਪਾਤਸ਼ਾਹ ਜ਼ਿੰਦਗੀ ਜਿਉਂਦਿਆਂ ਗਲਤੀਆਂ ਹੋ ਜਾਂਦੀਆਂ, ਮਾਫ ਕਰ ਦਿਓ। ਇਹਦੇ ਵਿੱਚ ਜ਼ਿਕਰ ਤਾਂ ਕਰਨਾ ਸੀ ਨਾ ਕਿ ਕਿਹੜੀਆਂ ਗਲਤੀਆਂ ਹੈਗੀਆਂ ਜਿਹਦੀ ਤੁਸੀਂ ਮਾਫੀ ਮੰਗਣਾ ਚਾਹੁੰਦੇ ਹੋ। ਕਹਿੰਦੇ ਨਹੀਂ, ਉਹ ਗਲਤੀਆਂ ਦਾ ਜ਼ਿਕਰ ਨਹੀਂ ਹੋਏਗਾ, ਸਿਰਫ ਅਣਜਾਣੇ 'ਚ ਹੋਈਆਂ ਗਲਤੀਆਂ, ਪੰਥ ਸਾਨੂੰ ਮਾਫ ਕਰੇ। ਮੈਂ ਕਿਹਾ ਇਸ ਤਰ੍ਹਾਂ ਨਹੀਂ ਹੋਏਗਾ। ਨੰਬਰ 1, ਤੁਹਾਨੂੰ ਗਲਤੀਆਂ ਦਾ ਉਲੇਖ ਕਰਨਾ ਪਏਗਾ ਕਿ ਕਿਹੜੀ ਕਿਹੜੀ ਗਲਤੀ ਦੀ ਤੁਸੀਂ ਪੰਥ ਪਾਸੋਂ ਮਾਫੀ ਮੰਗਣਾ ਚਾਹੁੰਦੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੇ। ਤੇ ਦੂਸਰਾ, ਤੁਹਾਨੂੰ ਅਹੁਦੇ ਛੱਡ ਕੇ ਆਉਣਾ ਪਊਗਾ। ਜੇ ਦੋ ਗੱਲਾਂ ਮਨਜ਼ੂਰ ਹੈ ਤਾਂ ਵੇਖ ਲਓ, ਜੇ ਨਹੀਂ ਮਨਜ਼ੂਰ ਤੇ ਤੁਸੀਂ ਆਪਣੇ ਘਰ ਖੁਸ਼ ਤੇ ਮੈਂ ਆਪਣੇ ਘਰ ਖੁਸ਼। ਉਹ ਕਹਿੰਦੇ ਇਹ ਦੋ ਗੱਲਾਂ ਤਾਂ ਮਨਜ਼ੂਰ ਨਹੀਂ, ਪਰ ਕਹਿੰਦੇ ਅਸੀਂ ਤੁਹਾਨੂੰ ਨਾ ਮਨਜ਼ੂਰ ਕਰਦੇ ਹਾਂ। ਮੈਂ ਕਿਹਾ ਠੀਕ ਹੈ ਜੀ। ਮੈਨੂੰ ਨਾ ਮਨਜ਼ੂਰ ਕਰਤਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਮੈਨੂੰ ਵਾਪਸ ਤਖਤ ਸ੍ਰੀ ਦਮਦਮਾ ਸਾਹਿਬ ਭੇਜਤਾ। ਚਲੋ ਲੋਕ ਸਭਾ ਦੀ ਇਲੈਕਸ਼ਨ ਹੋਈ। ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਮੇਰੇ ਅਧਿਆਪਕ ਸਾਹਿਬ ਬੈਠੇ ਆ, ਮੈਂ ਇਹਨਾਂ ਨੂੰ ਵੀ ਜਾਣਕਾਰੀ ਦੇਣਾ ਚਾਹੁੰਦਾ। ਇਲੈਕਸ਼ਨ ਦੇ ਵਿੱਚ ਸ਼੍ਰੋਮਣੀ akali dal ਇੱਕ ਸੀਟ ਜਿੱਤਿਆ, ਬੁਰੀ ਤਰ੍ਹਾਂ ਹਾਰ ਹੋਈ, ਪਾਰਟੀ ਦੇ ਵਿੱਚ ਦੁਫੇੜ ਪੈ ਗਈ ਤੇ ਸਾਹਮਣੇ ਬੈਠੇ ਨੇ ਚੰਦੂ ਮਾਜਰਾ ਸਾਹਿਬ, ਇਹ ਕੁਝ ਹੋਰ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਲੈ ਕੇ ਆ ਗਏ 7 ਅਗਸਤ ਨੂੰ। ਉਸ ਦਿਨ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘਾਂ ਦੀ ਜਿਹੜੀ ਹੈ ਉਹ ਇੰਟਰਵਿਊ ਚੱਲ ਰਹੀ ਸੀ, ਉੱਥੇ ਅਸੀਂ ਬੈਠੇ ਸੀ ਸਾਰੇ। ਇਹਨਾਂ ਨੇ ਚਿੱਠੀ ਦਿੱਤੀ, ਮੇਰੀ ਰਾਏ ਲਈ ਗਈ ਵੀ ਇਸ ਚਿੱਠੀ ਤੇ ਕੀ ਕਰਨਾ ਚਾਹੀਦਾ, ਤੇ ਮੈਂ ਕਿਹਾ ਇਹ ਚਿੱਠੀ ਰਿਜੈਕਟ ਕਰਨੀ ਚਾਹੀਦੀ। ਮੈਂ ਅੱਜ ਦੱਸ ਰਿਹਾ, ਸਾਹਮਣੇ ਬੈਠੇ ਨੇ, ਮੈਂ ਕਿਹਾ ਚਿੱਠੀ ਰਿਜੈਕਟ ਕਰਨੀ ਚਾਹੀਦੀ ਹੈ। ਕਹਿੰਦੇ ਕਿਉਂ? ਮੈਂ ਕਿਹਾ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਵੀ ਜਿਹੜਾ ਮਰਜ਼ੀ ਇੱਥੇ ਆ ਕੇ ਰੋਟੀਆਂ ਸੇਕ ਕੇ ਤੇ ਆਪਣੇ ਘਰ ਚਲੇ ਜਾਏ। ਜੇ 6-7 ਸੀਟਾਂ akali dal ਜਿੱਤ ਜਾਂਦਾ ਤੇ ਕੀ ਇਹ ਚਿੱਠੀ ਆਉਣੀ ਸੀ? ਜੇ ਸ਼੍ਰੋਮਣੀ akali dal 5-6 ਸੀਟਾਂ ਲੋਕ ਸਭਾ ਦੀਆਂ ਜਿੱਤ ਜਾਂਦਾ ਫਿਰ ਕੀ ਚਿੱਠੀ ਆਉਣੀ ਸੀ? ਨਹੀਂ ਆਉਣੀ ਸੀ। ਹੁਣ ਹਾਰ ਹੋਈ ਹੈ ਬੁਰੀ ਤਰ੍ਹਾਂ, ਇਸ ਕਰਕੇ ਇਹ ਚਿੱਠੀ ਐਕਸੈਪਟ ਨਹੀਂ ਕੀਤੀ ਜਾਣੀ ਚਾਹੀਦੀ। ਮੇਰੀ ਇਹ ਵਿਚਾਰ ਸੀ ਬਤੌਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ।
ਚਲੋ 7 ਅਗਸਤ ਨੂੰ ਚਿੱਠੀ ਆਉਂਦੀ ਹੈ, 15 ਅਗਸਤ ਨੂੰ ਮੀਟਿੰਗ ਬੁਲਾ ਲਈ ਗਈ ਵਿਚਾਰ ਕਰਨ ਵਾਸਤੇ। ਹਾਲਾਂਕਿ ਮੈਂ ਬਹੁਤ ਕਿਹਾ ਮਹਾਨਯੋਗ ਸਿੰਘ ਸਾਹਿਬ ਜੀ ਨੂੰ ਕਿ ਆਪਾਂ ਨੂੰ ਇਹਦੇ ਤੇ ਚਰਚਾ ਨਹੀਂ ਕਰਨੀ ਚਾਹੀਦੀ ਚਿੱਠੀ ਦੇ ਉੱਤੇ। ਇਹ ਚਿੱਠੀ ਓਨਾ ਚਿਰ ਇੱਕ ਸਧਾਰਨ ਚਿੱਠੀ ਹੈ, ਪਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਇਸ ਚਿੱਠੀ ਦੀ ਜਿਹੜੀ ਹੈ ਪ੍ਰਵਾਨਗੀ ਹੋ ਗਈ, ਚਿੱਠੀ ਐਕਸੈਪਟ ਹੋ ਗਈ, ਮਾਮਲਾ ਚੱਲ ਪਿਆ, ਫਿਰ ਮਾਨਯੋਗ ਸਿੰਘ ਸਾਹਿਬ ਜੀ ਨਾ ਤੁਹਾਡੇ ਵੱਸ ਰਹਿਣਾ, ਨਾ ਮੇਰੇ ਵੱਸ ਰਹਿਣਾ ਤੇ ਨਾ ਹੀ ਕਿਸੇ ਹੋਰ ਦੇ ਵੱਸ ਰਹਿਣਾ, ਫਿਰ ਪੰਥ ਦੇ ਵੱਸ ਹੋ ਜਾਏਗਾ। ਫਿਰ ਉਹ ਕਰਨਾ ਪਏਗਾ ਜਿਹੜਾ ਪੰਥ ਚਾਹੂਗਾ। ਬਹੁਤ ਕਿਹਾ ਸੀ, ਪਰ ਚਲੋ ਮਾਮਲਾ ਚੱਲ ਪਿਆ। ਗੱਲ ਕੀ ਸੀ? ਉਹ ਕਹਿੰਦੇ ਜੀ ਪੰਥਕ ਪੋਲਿਟਿਕਸ ਨੂੰ ਕਿਰਮ ਪੈ ਗਏ ਨੇ ਤੇ ਤੁਸੀਂ ਧੋ ਦਿਓ ਡਟੌਲ ਦੇ ਨਾਲ ਤਾਂ ਕਿ ਕਿਰਮ ਖਤਮ ਹੋ ਜਾਣ। ਪੰਥਕ ਪੋਲਿਟਿਕਸ, ਅਕਾਲੀ ਪੋਲਿਟਿਕਸ, ਅਸੀਂ ਵੀ akali dal ਦੇ ਹਮਾਇਤੀ ਹੈ, ਠੀਕ ਹੈ ਜੀ, ਧੋ ਦਿੰਦੇ ਆ ਅਕਾਲੀ ਪੋਲਿਟਿਕਸ ਨੂੰ, ਕਿਰਮ ਪਏ ਆ, ਖਤਮ ਕਰ ਦਿੰਦੇ ਆ। ਕਹਿੰਦੇ ਸ਼ਰਤ ਹੈ। ਕੀ ਸ਼ਰਤ ਹੈ? ਕਹਿੰਦੇ ਡਟੌਲ ਸਾਡਾ ਹੋਊਗਾ, ਢੋਲ ਦੇ ਵਿੱਚ ਪਾਣੀ ਭਰ ਕੇ 2-4 ਡਾਟੇ ਰੰਗ ਦੇ ਪਾਵਾਂਗੇ ਤੇ ਉਹਦੇ 'ਚ ਹੀ ਨੁਹਾ ਕੇ ਸਾਨੂੰ ਬਾਹਰ ਕੱਢ ਦਿਓ ਤੇ ਸਾਡਾ ਛੁਟਕਾਰਾ ਹੋ ਜਾਊ। ਤੇ ਅਸੀਂ ਇਹੋ ਹੀ ਕਿਹਾ ਵੀ ਇਹਦੇ ਨਾਲ ਨਹੀਂ ਤੁਹਾਡਾ ਫਾਇਦਾ ਹੋਣਾ। ਜੇ ਤੁਸੀਂ ਚਾਹੁੰਦੇ ਹੋ ਕਿ ਲੀਡਰਸ਼ਿਪ ਦੇ ਵਿੱਚ ਉਭਾਰ ਆਵੇ, ਅਕਾਲੀ ਪੋਲਿਟਿਕਸ ਸਰਵਾਈਵ ਕਰੇ, ਤੇ ਫਿਰ ਤੁਹਾਡੇ ਡਟੌਲ ਨਾਲ ਨਹੀਂ ਹੋਣੀ। ਡਟੌਲ ਸਾਨੂੰ ਪੰਥ ਦੀ ਮਰਜ਼ੀ ਨਾਲ ਤਿਆਰ ਕਰਨਾ ਪਊਗਾ, ਜੋ ਪੰਥ ਚਾਹੁੰਦਾ ਉਹਦੇ ਮੁਤਾਬਕ ਡਟੌਲ ਤਿਆਰ ਕਰਨਾ ਪਊਗਾ। ਚਲੋ ਪੰਥ ਦੀ ਮਰਜ਼ੀ ਨਾਲ ਅਸੀਂ ਜਿਹੋ ਜਿਹਾ ਸਾਡੇ ਤੋਂ ਹੋ ਸਕਿਆ 2 ਦਸੰਬਰ ਨੂੰ ਅਸੀਂ ਡਟੌਲ ਤਿਆਰ ਕੀਤਾ ਔਰ ਡੁੱਪੀ ਲਵਾਈ। ਅਜੇ ਉਹ ਪ੍ਰਧਾਨ ਇਹਨਾਂ ਦਾ ਹੋਟਲ 'ਚ ਪਹੁੰਚਿਆ ਸੀ ਤੇ 10 ਕੁ ਜਿਹੜੇ ਚਾਪਲੂਸ ਸੀ ਉਹਨਾਂ ਨੇ ਪਾਣੀ ਪਾ ਕੇ ਧੋਤਾ ਤੇ ਨਾਲ ਮਿੱਠਾ ਪਾਣੀ ਪਾ ਕੇ ਹੋਰ ਪਾਤਾ। ਉਹ ਕਿਰਮ ਜਿਹੜੇ ਸੀ ਉਹ ਘਟਣ ਦੀ ਬਜਾਏ ਸਗੋਂ ਹੋਰ ਵੱਧ ਗਏ। ਕਹਿੰਦੇ ਇਹ ਪ੍ਰਵਾਨ ਨਹੀਂ ਜੀ, ਇਹ ਤਾਂ ਜ਼ਹਿਰ 'ਚ ਸੁੱਟਤਾ ਸਾਨੂੰ। ਜਿਵੇਂ ਘੋੜੇ ਨੂੰ ਰੋਗ ਹੋ ਜਾਂਦਾ ਸੀ ਨਾ, ਪੁਰਾਣੇ ਸਮੇਂ 'ਚ ਮਸਾਲਾ ਦਿੰਦੇ ਹੁੰਦੇ ਸੀ, ਦਿੱਤਾ ਤਾਂ ਅਸੀਂ ਮਸਾਲਾ ਸੀ ਵੀ ਘੋੜੇ ਦਾ ਰੋਗ ਠੀਕ ਹੋ ਜੂ, ਤੇ ਚਾਪਲੂਸਾਂ ਨੇ ਲੱਤਾਂ ਫੜ ਕੇ ਘੋੜਾ ਪੁੱਠਾ ਕਰਤਾ ਤੇ ਸਾਰਾ ਮਸਾਲਾ ਬਾਹਰ ਕੱਢਤਾ ਵੀ ਫਾਇਦਾ ਨਹੀਂ ਹੋਣਾ ਚਾਹੀਦਾ। ਉਲਟਾ ਨੁਕਸਾਨ ਹੋ ਗਿਆ, ਬਾਹਲਾ ਹੀ ਨੁਕਸਾਨ ਹੋ ਗਿਆ। ਫਿਰ ਸਾਡੇ ਵੈਰੀ ਬਣ ਗਏ ਵੀ ਇਹਨਾਂ ਨੇ ਠੀਕ ਨਹੀਂ ਕੀਤਾ। ਮੈਂ ਸਾਧ ਸੰਗਤ ਜੀ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਅਕਾਲੀ ਸਿਆਸਤ ਦਾ ਕੋਈ ਨੁਕਸਾਨ ਕਰਨ ਲਈ 2 ਦਸੰਬਰ ਦਾ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ, ਅਕਾਲੀ ਸਿਆਸਤ ਨੂੰ ਬਚਾਉਣ ਵਾਸਤੇ ਹੁਕਮਨਾਮਾ ਜਾਰੀ ਕੀਤਾ ਸੀ। ਅਕਾਲੀ ਉਹ ਜਿਹੜੇ ਅਕਾਲ ਨੂੰ ਸਮਝਦੇ ਐ ਤੇ ਜਿਹੜੇ ਅਕਾਲ ਨੂੰ ਨਹੀਂ ਸਮਝਦੇ ਉਹ ਅਕਾਲ ਦੇ ਤਖਤ ਨੂੰ ਕੀ ਸਮਝਣੇ।
ਕਹਾਉਂਦੇ ਅਕਾਲੀ ਹੈ। 8-10 ਜਾਣੇ ਜਿਹੜੇ ਘੇਰਾ ਬੰਨ੍ਹ ਕੇ ਤੁਰੇ ਫਿਰਦੇ ਆ ਨਾ ਉੱਥੇ ਚੰਡੀਗੜ੍ਹ ਦਫ਼ਤਰ ਦੇ ਵਿੱਚ, ਉਹ ਕਹਾਉਂਦੇ ਅਕਾਲੀ ਹੋਈ ਹੈ, ਪਰ ਨਾ ਉਹਨਾਂ ਨੂੰ ਅਕਾਲ ਦੀ ਸਮਝ ਹੈ ਤੇ ਨਾ ਅਕਾਲ ਤਖਤ ਦੀ ਸਮਝ ਹੈ, ਅਕਾਲ ਤਖਤ ਦੇ ਸੰਕਲਪ ਦੀ ਸਮਝ ਹੈ। ਕੁਝ।